ਨਮਸਕਾਰ ਦੋਸਤੋ, Pb news hub ਵਿੱਚ ਤੁਹਾਡਾ ਸਵਾਗਤ ਹੈ। ਅੱਜ ਪੰਜਾਬ ਇੰਸਟੀਚਿਊਟ ਅੱਡਾ ਮਾਰਕੀਟ ਵਿਖੇ ਤੀਜ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਇੰਸਟੀਚਿਊਟ ਦੀਆਂ ਬੱਚੀਆਂ ਨੇ ਗਿੱਧਾ, ਭੰਗੜਾ ਅਤੇ ਕਈ ਪ੍ਰਕਾਰ ਦੀਆਂ ਸੋਲੋ ਪਰਫਾਰਮੈਂਸ ਦਿੱਤੀਆਂ। ਇਸ ਵਿੱਚ ਬੱਚਿਆਂ ਨੂੰ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆਉਣ ਤੇ ਇਨਾਮ ਵੀ ਦਿੱਤੇ ਗਏ। ਆਓ ਦੇਖਦੇ ਹਾਂ ਪੂਰੀ ਖਬਰ ਕਿ ਕਿਹਾ ਤੀਜ ਦੇ ਇਸ ਪਾਵਨ ਤਿਉਹਾਰ ਤੇ ਇੰਸਟੀਚਿਊਟ ਦੀਆਂ ਬੱਚੀਆਂ ਨੇ ਅਤੇ ਕੀ ਕਿਹਾ ਪੰਜਾਬ ਇੰਸਟੀਚਿਊਟ ਦੀ ਇੰਸਟ੍ਰਕਟਰ ਨੇ। Pb news hub ਤੋਂ ਕਮਲ ਕਈ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਸ਼ਿਕਸ਼ਾ। ਅੱਜ ਅਸੀਂ ਪੰਜਾਬ ਇੰਸਟੀਚਿਊਟ ਤੋਂ ਸਾਵਨ ਦੇ ਮਹੀਨੇ ਵਿੱਚ ਤੀਜ ਦਾ ਪ੍ਰੋਗਰਾਮ ਸੈਲੀਬ੍ਰੇਟ ਕੀਤਾ ਹੈ, ਜਿਹਦੇ ਵਿੱਚ ਅਸੀਂ ਸਿਰਫ ਕੁੜੀਆਂ ਦਾ ਪਾਰਟੀਸਪੇਟ ਕੀਤਾ ਹੈ ਤੇ ਬਹੁਤ ਸਾਰੀਆਂ ਕੁੜੀਆਂ ਨੇ, ਜਿੰਨੀਆਂ ਸਾਡੇ ਇੰਸਟੀਚਿਊਟ 'ਚੋਂ ਹੈ, ਉਹਨਾਂ ਨੇ ਪਾਰਟੀਸਪੇਟ ਕੀਤਾ ਤੇ ਉਹਨਾਂ ਵਿੱਚੋਂ ਕੁਝ ਕੁੜੀਆਂ, ਇੱਕ ਕੁੜੀ ਅਸੀਂ ਮਿਸ ਤੀਜ ਕੱਢੀ ਹੈ, ਬੈਸਟ ਡਾਂਸਰ ਕੱਢੀ ਹੈ ਤੇ ਬੈਸਟ ਸੋਲੋ ਡਾਂਸਰ ਕੱਢੀ ਹੈ। ਉਹਨਾਂ ਵਿੱਚੋਂ ਕੁਝ ਬੱਚਿਆਂ ਨੂੰ ਹੋਰ ਵੀ ਅਵਾਰਡ ਦਿੱਤੇ ਗਏ ਹੈ। ਸਾਡਾ ਸਿਰਫ ਕੰਪਿਊਟਰ ਸੋਫਟਵੇਅਰ ਦਾ ਹੀ ਸਾਰਾ ਕੁਝ ਹੈ ਤੇ ਆਪਾਂ ਕੰਪਿਊਟਰ ਇੰਸਟੀਚਿਊਟ ਚਲਾਉਂਦੇ ਹਾਂ ਤੇ ਸੋਫਟਵੇਅਰ ਜ਼ੋਨ ਦੇ ਆਪਾਂ ਸਾਰੇ ਕੋਰਸਸ ਕਰਵਾਉਂਦੇ ਹਾਂ। ਸਾਡਾ I S O certified ਹੈ ਤੇ ਗਵਰਨਮੈਂਟ ਰਜਿਸਟਰਡ ਹੈ ਤੇ ਅਪਰੂਵਡ ਵੀ ਹੈ ਤੇ ਕਿਤੇ ਵੀ ਬੱਚਾ ਇਹਦੇ ਰਿਗਾਰਡਿੰਗ ਜੋਬ ਕਰ ਸਕਦਾ ਹੈ, ਚਾਹੇ ਪ੍ਰਾਈਵੇਟ ਸੈਕਟਰ ਹੈ, ਚਾਹੇ ਗਵਰਨਮੈਂਟ ਸੈਕਟਰ ਹੈ। ਈਵਨ ਕਿ ਸਾਡੇ ਇੰਸਟੀਚਿਊਟ ਦੇ ਕਈ ਬੱਚੇ ਇਸ ਟਾਈਮ ਐਬਰੋਡ 'ਚੋਂ ਵੀ ਜੋਬ ਕਰਦੇ ਪਏ ਹੈ। ਔਰ ਜੋ ਆਪਾਂ ਕੋਰਸ ਕਰਵਾਉਂਦੇ ਹਾਂ, ਉਹਦੇ ਵਿੱਚ ਸਾਡੇ ਕ੍ਰੈਸ਼ ਕੋਰਸਿਸ ਵੀ ਹੈ, ਵਨ ਈਅਰ ਦਾ ਕੋਰਸ ਹੈ, ਵਨ ਐਂਡ ਹਾਫ ਈਅਰ the course ਹੈ। ਕਈ ਬੱਚੇ ਮਿਨੀਮਮ ਕਰਨ ਆਉਂਦੇ ਹੈ ਤੇ ਉਹਨਾਂ ਲਈ ਸਾਡੇ ਥ੍ਰੀ ਮੰਥ ਦੇ ਕੋਰਸ ਵੀ ਹੈ, ਸਿਕਸ ਮੰਥ ਦੇ ਕੋਰਸ ਵੀ ਹੈ ਤੇ ਕੋਰਸ ਬਹੁਤ ਹੀ ਘੱਟ ਰੇਟ ਵਿੱਚ ਹੈ, ਮਤਲਬ ਫੀਸ ਬਹੁਤ ਘੱਟ ਰੱਖੀ ਵੀ ਹੈ, ਜਿਹੜਾ ਹਰ ਇੱਕ ਬੱਚਾ ਅਫੋਰਡ ਕਰ ਸਕੇ। ਸਾਡੇ ਵੱਲੋਂ ਤੇ ਸਾਡੇ ਇੰਸਟੀਚਿਊਟ ਪੰਜਾਬ ਇੰਸਟੀਚਿਊਟ ਵੱਲੋਂ ਸਾਵਨ ਦੇ ਇਸ ਪਾਵਨ ਮੌਕੇ ਤੇ, ਪਾਵਨ ਤਿਉਹਾਰ ਤੇ ਅਸੀਂ ਸਾਰਿਆਂ ਨੂੰ ਹਾਰਦਿਕ ਸ਼ੁਭਕਾਮਨਾਵਾਂ ਦਿੰਦੇ ਹਾਂ।
ਅਵੰਤਿਕਾ ਹੈ। ਮ- ਸਾਡੇ ਪੰਜਾਬ ਇੰਸਟੀਚਿਊਟ ਵਿੱਚ ਤੀਜ ਦਾ ਫੰਕਸ਼ਨ ਰੱਖਿਆ ਗਿਆ, ਉਹਦੇ ਵਿੱਚ ਮੈਨੂੰ ਮਿਸ ਤੀਜ ਬਣਾਇਆ ਗਿਆ। Thank you ma'am. Ma'am ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਨੂੰ ਮਿਸ ਤੀਜ ਬਣਾਇਆ। Thank you ma'am. ਸਭ ਨੂੰ ਸ- ਤੀਜ ਦੀ ਔਰ ਸਾਵਨ ਮਹੀਨੇ ਦੀ ਲੱਖ ਲੱਖ ਵਧਾਈਆਂ।
Very good afternoon. Punjab institute ਵੱਲੋਂ ਤੀਜ ਦਾ ਫੈਸਟੀਵਲ ਮਨਾਇਆ ਗਿਆ, ਜਿਸ ਦੇ ਵਿੱਚ ਗਰੁੱਪ ਡਾਂਸ ਔਰ ਵੀ ਕਈ ਪਾਰਟੀਸਪੇਸ਼ਨ ਕਰਵਾਈਆਂ ਗਈਆਂ, ਜਿਸ ਵਿੱਚ ਮੈਂ ਫਸਟ ਆਈ ਤੇ ਨਾਲ ਵਾਲੇ ਸੈਕਿੰਡ, ਥਰਡ ਆਏ ਨੇ। ਇਸ ਪਾਵਨ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.
Ranjana.
Ranjana ਜੀ, ਅੱਜ ਦੇ ਤਿਉਹਾਰ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਜੈ ਕ੍ਰਿਸ਼ਨ ਸ਼੍ਰੀ ਕ੍ਰਿਸ਼ਨਾ ਸਾਰਿਆਂ ਨੂੰ। ਮੈਂ ਪੰਜਾਬ ਇੰਸਟੀਚਿਊਟ ਵੱਲੋਂ ਆਪਣੇ ਮੈਮ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਖਾਸ ਮੌਕੇ ਤੇ ਬੁਲਾਇਆ ਹੈ। ਮੈਂ ਇਸ ਖਾਸ ਮੌਕੇ ਤੇ ਸੋਲੋ ਡਾਂਸ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਜਿਸ ਦੇ ਵਿੱਚ ਮੈਨੂੰ ਫਸਟ ਪ੍ਰਾਈਜ਼ ਮਿਲਿਆ ਹੈ ਤੇ ਹੋਰ ਵੀ ਸਾਰਿਆਂ ਨੂੰ ਕਈ ਸਾਰੇ ਪ੍ਰਾਈਜ਼ ਮਿਲੇ ਨੇ। Thank you.